ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। G STAR TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪਹਿਲਾਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ। anandpur sahib ਦੀ ਉਸ ਪਾਵਨ ਪਵਿੱਤਰ ਧਰਤੀ ਤੇ ਖੜੇ ਆ ਜਿੱਥੇ ਅੱਜ ਵਿਸਾਖੀ ਦਾ ਮੌਕਾ ਹੈ ਤੇ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਕੀਤੀ ਸੀ। ਤੇ ਉੱਥੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਸੰਗਤਾਂ ਦਾ ਠਾਠਾ ਮਾਰਦਾ ਜਿਹੜਾ ਇਕੱਠ ਹੈ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ anandpur sahib ਵਿਖੇ, ਉਹ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਸੰਗਤਾਂ ਬਹੁਤ ਹੀ ਭਾਰੀ ਇਕੱਠ ਦੇ ਵਿੱਚ ਇੱਥੇ ਨਤਮਸਤਕ ਹੋਣ ਨੂੰ ਆਈਆਂ ਨੇ। ਤੇ ਦੱਸ ਦਈਏ ਕਿ ਅੱਜ ਵਿਸਾਖੀ ਦਾ ਮੌਕਾ ਤੇ ਖਾਲਸਾ ਪੰਥ ਦੀ ਸਥਾਪਨਾ ਦਿਵਸ ਹੈ ਤੇ ਇਸ ਦੇ ਨਾਲ ਹੀ ਥਾਂ ਥਾਂ ਤੇ ਜਿਹੜਾ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਪ੍ਰਸ਼ਾਸਨਿਕ ਤੌਰ ਤੇ ਵੀ ਬਹੁਤ ਹੀ ਜ਼ਿਆਦਾ ਇੱਥੇ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਆ ਉਹ ਵੀ ਇੱਥੇ ਤਾਇਨਾਤ ਹੈ। ਤੇ ਮੇਰੇ ਨਾਲ ਜੁੜੇ ਰਹੋ, ਹੋਰ ਤਸਵੀਰਾਂ ਜਿਹੜੀਆਂ ਤੁਸੀਂ ਇੱਥੇ ਦੇਖ ਰਹੇ ਹੋ। ਤੇ ਪਿੱਛੇ ਦੇਖ ਸਕਦੇ ਹੋ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਹੈ, ਲੱਖਾਂ ਦੀ ਤਾਦਾਦ 'ਚ ਜਿਹੜੀਆਂ ਸੰਗਤਾਂ ਆ ਉਹ ਨਤਮਸਤਕ ਹੋਣ ਨੂੰ ਇੱਥੇ ਪਹੁੰਚੀਆਂ ਆ। ਤੇ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਹੋਰ ਵੀ ਤਸਵੀਰਾਂ ਐਵੇਂ ਦੀਆਂ ਜਿਹੜੀਆਂ ਸਾਂਝੀਆਂ ਕਰਾਂਗੇ। ਤੇ G STAR TV ਦੇ ਪੇਜ ਨਾਲ ਜਰੂਰ ਜੁੜੇ ਰਹੋ ਇਹੋ ਜਿਹੀਆਂ ਹੋਰ ਤਸਵੀਰਾਂ ਦੇਖਣ ਦੇ ਨਾਲ। ਆਜੋ ਤੁਹਾਨੂੰ ਲੈ ਕੇ ਚੱਲਦੇ ਆ ਕੇਸਗੜ੍ਹ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਇੱਥੇ ਠਾਠਾ ਮਾਰਦੇ ਇਕੱਠ ਦੇ ਵਿੱਚ ਜਿੱਥੇ anandpur sahib ਦੀ ਧਰਤੀ ਤੇ ਲੱਖਾਂ ਇਹ ਪੰਜਾਬੀ ਤੇ ਹੋਰ ਜਿਹੜੇ ਸੰਗਤਾਂ ਜਿਹੜੀਆਂ ਨਤਮਸਤਕ ਹੋ ਰਹੀਆਂ, ਉੱਥੇ ਇਹ ਇੱਕ ਵਿਦੇਸ਼ੀ ਭਾਈ ਹੈ ਸਾਡਾ ਜਿਹੜਾ ਉਹ ਇੱਥੇ ਨਤਮਸਤਕ ਹੋਣ ਲਈ ਆਇਆ। So hello, what is your name?
Hello, My name is Torgen.
Okay, where are you from?
I'm from Germany.
Do you want to say something to our viewers?
Yes, it's wonderful being here in Anandpur Sahib. Actually, it's my second time.
Okay.
I've been here in 2022 for the Holla Mohalla Festival.
Okay. How do you feel here?
Oh, it's wonderful. The Sikh people are really nice, very hospitable, very friendly.
Okay.
My wife and I, we enjoy it a lot.
Do you know the history of this place?
I know the history of this place a little bit at least.
Okay, that's very nice.
Yeah.
Thank you very much.
Thank you very much for having me. Namaste.
ਤੇ ਤੁਸੀਂ ਦੇਖ ਰਹੇ ਹੋ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਆ ਉਹ ਨਤਮਸਤਕ ਹੋਣ ਲਈ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ anandpur sahib ਵਿਖੇ ਹੋ ਰਿਹਾ ਜਿਹੜਾ ਰਵਾਨਾ। ਤੇ ਠਾਠਾ ਮਾਰਦਾ ਇਕੱਠ ਨਤਮਸਤਕ ਹੋ ਵੀ ਰਿਹਾ ਤੇ ਸੰਗਤਾਂ ਨਤਮਸਤਕ ਹੋ ਕੇ ਆਪਣੇ ਘਰਾਂ ਨੂੰ ਵਾਪਸ ਵੀ ਜਾ ਰਹੀਆਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਪਿੱਛੇ ਇੱਕ ਵਾਰ ਦਿਖਾਵੇ ਸੰਗਤਾਂ ਕਿਵੇਂ ਨਤਮਸਤਕ ਹੋ ਰਹੀਆਂ ਤੇ ਨਤਮਸਤਕ ਹੋ ਕੇ ਜਿਹੜੀਆਂ ਵਾਪਸ ਵੀ ਆ ਰਹੀਆਂ। ਤੁਸੀਂ ਦੇਖ ਸਕਦੇ ਹੋ ਪੁਖਤਾ ਜਿਹੜੇ ਪ੍ਰਬੰਧ ਆ ਪ੍ਰਸ਼ਾਸਨ ਵੱਲੋਂ ਥਾਂ ਥਾਂ ਤੇ ਬੈਰੀਕੇਡਿੰਗ ਵੀ ਕੀਤੀ ਗਈ ਆ ਤਾਂ ਕਿ ਕੋਈ ਸ਼ਰਾਰਤੀ ਅਨਸਰ ਆ ਜਿਹੜਾ ਉਹ ਇਹੋ ਜਿਹੀ ਕੋਈ ਹਰਕਤ ਨਾ ਕਰ ਸਕੇ। ਤੇ ਦੇਖ ਰਹੇ ਹੋ ਤੁਸੀਂ ਸੰਗਤਾਂ ਦਾ ਲਗਾਤਾਰ ਆਉਣ ਜਾਣ ਜਿਹੜਾ ਬਣਿਆ ਹੋਇਆ ਹੈ।
anandpur sahib Shri Kesgarh Gurdwara Sahib ਵਿਖੇ ਨਤਮਸਤਕ ਹੋਏ ਆ ਤੇ ਉੱਥੇ ਸਾਨੂੰ ਇੱਕ ਬਜ਼ੁਰਗ ਜਿਹੜੇ ਬਾਬਾ ਜੀ ਆ ਉਹ ਮਿਲੇ ਆ। ਬਾਬਾ ਜੀ, ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਤੇ ਕੀ ਕਹਿਣਾ ਚਾਹੋਗੇ ਵਿਸਾਖੀ ਦੇ ਮੌਕੇ ਤੇ? ਕੀ ਇਤਿਹਾਸ ਹੈ ਜਿਹੜਾ ਵਿਸਾਖੀ ਦਾ, ਇੱਕ ਵਾਰ ਸੰਗਤਾਂ ਨੂੰ ਜ਼ਰੂਰ ਦੱਸੋ।
ਵਿਸਾਖੀ ਦਾ ਇਤਿਹਾਸ ਇਹ ਹੈ ਕਿ ਦਸਵੇਂ ਪਾਤਸ਼ਾਹ ਜੀ ਨੇ ਜਦੋਂ anandpur sahib ਆਏ, ਉਹਦੇ ਬਾਅਦ ਉਹਨਾਂ ਨੇ ਜੰਗ ਲੜੀ।
ਹੂੰ
ਜੰਗ ਦੇ ਵਿੱਚ ਭਾਈ ਬਚਿੱਤਰ ਸਿੰਘ ਨੇ ਜਿਹੜਾ ਮੱਸ ਹਾਥੀ ਦਾ, ਉਸ ਨੂੰ ਬੁਰੀ ਤਰ੍ਹਾਂ ਘਾਇਲ ਕਰਕੇ ਮੋੜਿਆ ਪਿੱਛੇ।
ਹੂੰ ਹੂੰ
ਉਸ ਤੋਂ ਬਾਅਦ ਮਹਾਰਾਜ ਨੇ ਖਾਲਸੇ ਨੇ ਕਿਹਾ ਵੀ ਮਹਾਰਾਜ ਨੇ ਕਿਹਾ ਦਸਵੇਂ ਪਾਤਸ਼ਾਹ ਨੇ ਵੀ ਜਿਹੜੀ ਇਹ ਕੌਮ ਹੈ, ਸਿੱਖ ਕੌਮ ਹੈ, ਵੀ ਇਹਨੂੰ ਇੱਕ ਸ਼ੇਰ ਦਾ ਦਰਜਾ ਦੇਣ ਲਈ ਉਹਨਾਂ ਨੇ ਫਿਰ ਵਿਸਾਖੀ ਦਾ ਦਿਹਾੜਾ ਰੱਖਿਆ।
ਹੂੰ ਹੂੰ
ਫਿਰ 1699 ਨੂੰ ਉਹਨਾਂ ਨੇ ਦੂਰ ਦੂਰ ਤੋਂ ਸਿੰਘਾਂ ਨੂੰ ਦੁਆਬੇ ਭੇਜੇ, ਪੱਤਰ ਲਿਖੇ ਤੇ ਬਹੁਤ ਕੋਈ 80-85 ਹਜ਼ਾਰ ਦੇ ਕਰੀਬ ਇਕੱਠ ਹੋਇਆ, ਜਿਹਦੇ ਵਿੱਚ ਉਹਨਾਂ ਨੇ ਫਿਰ ਪੰਜ ਪਿਆਰਿਆਂ ਦੀ ਜਿਹੜੀ ਉਹ ਹੈ, ਵਿਸਾਖੀ ਨੂੰ ਪੰਜ ਪਿਆਰਿਆਂ ਦੀ ਸਥਾਪਨਾ ਕੀਤੀ।
ਹੂੰ ਹਾਂਜੀ। ਹੂੰ ਹੂੰ ਹੂੰ
ਪੰਜਾਂ ਪਿਆਰਿਆਂ ਨੂੰ ਪਹਿਲਾਂ ਸ਼ਹੀਦ ਕਰਿਆ ਉਹਨਾਂ ਨੇ, ਇੱਕ ਇੱਕ ਕਰਕੇ ਉਹਨਾਂ ਦਾ ਸੀਸ ਮੰਗਿਆ।
ਹੂੰ ਹੂੰ ਹੂੰ
ਧਰਮ ਸਿੰਘ, ਹਿੰਮਤ ਸਿੰਘ, ਦਇਆ ਰਾਮ, ਮੋਹਕਮ ਚੰਦ, ਇਹ ਪੰਜ ਪਿਆਰੇ ਉਹਨਾਂ ਨੇ ਸ਼ਹੀਦ ਕੀਤੇ।
ਹੂੰ
ਤੇ ਬਾਅਦ ਚ ਸੁਰਜੀਤ ਕਰਕੇ ਉਹਨਾਂ ਨੇ ਫਿਰ ਖੰਡੇ ਬਾਟੇ ਦਾ ਬਹੁਤ ਤਿਆਰ ਉਹਨਾਂ ਨੇ ਕੀਤਾ, ਜਿਹੜਾ ਇਹ ਖੰਡੇ ਨਾਲ ਅੰਮ੍ਰਿਤ ਤਿਆਰ ਕਰਿਆ ਸੀ, ਇੱਥੇ ਮੌਜੂਦ ਹੈ ਹਥਿਆਰਾਂ ਵਿੱਚ।
ਹੂੰ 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 ਹੂੰ
ਉਹ ਤਿਆਰ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਪੰਜਾਂ ਨੂੰ ਅੰਮ੍ਰਿਤ ਛਕਾਇਆ।
ਅੱਛਾ।
ਅੰਮ੍ਰਿਤ ਛਕਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਆਪ ਵੀ ਉਹਨਾਂ ਨੂੰ ਕਿਹਾ ਵੀ ਮੈਨੂੰ ਵੀ ਅੰਮ੍ਰਿਤ ਛਕਾ, ਕਿਉਂਕਿ ਮੈਂ ਆਪ ਨਹੀਂ ਅੰਮ੍ਰਿਤ ਛਕ ਸਕਦਾ।
ਹੂੰ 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 ਹੂੰ
ਇਹ ਐਸੀ ਦਾਤ ਹੈ ਵੀ ਇਹ ਬਗੈਰ ਪੰਜ ਬਾਣੀਆਂ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰੇ ਬਗੈਰ ਨਹੀਂ ਛਕਦਾ।
ਹੂੰ ਤੇ ਅੱਜ ਉਦਾਂ ਹੀ ਲੱਖਾਂ ਦੀ ਸੰਗਤਾਂ ਉਸੇ ਰੀਤੀ ਰਿਵਾਜ ਦੇ ਅਨੁਸਾਰ ਲੱਖਾਂ ਹੀ ਸੰਗਤਾਂ ਜਿਹੜੀਆਂ ਅੱਜ ਦੇ ਦਿਨ ਅੰਮ੍ਰਿਤ ਵੀ ਛਕਦੀਆਂ, ਅੰਮ੍ਰਿਤ ਸੰਚਾਰ ਹੁੰਦਾ ਜਿਹੜਾ ਅੱਜ ਦੇ ਦਿਨ ਹਨਾ।
ਅੰਮ੍ਰਿਤ ਛਕ, ਹਾਂ, ਅੱਜ ਸਵੇਰ ਤੋਂ 4 ਵਜੇ ਤੋਂ ਅੰਮ੍ਰਿਤ ਤਿਆਰ ਕਰ ਲਿਓ।
ਹੂੰ ਹੂੰ
ਉਹਦੇ ਵਿੱਚ ਉਹਨਾਂ ਨੇ ਸੰਗਤਾਂ ਨੂੰ ਭਾਰੀ ਹੁਣ ਵੀ ਵਿਸਾਖੀ ਦੇ ਜਿਹੜੀ ਅੱਜ ਸ਼੍ਰੋਮਣੀ ਕਮੇਟੀ ਹੈ ਉਹ ਇਕੱਠ ਕਰਦੀ ਹੈ।
ਹੂੰ ਹੂੰ
ਇਕੱਠ ਦੇ ਵਿੱਚ ਉਹਨਾਂ ਨੂੰ ਸੰਗਤਾਂ ਨੂੰ ਫ੍ਰੀ ਉਹ ਅੰਮ੍ਰਿਤ ਛਕਣ ਦੇ ਜਿਹੜੇ ਕਕਾਰ ਹੈ ਉਹ ਫ੍ਰੀ ਦਿੰਦੇ ਤੇ ਨਾਲ ਉਹਨਾਂ ਨੂੰ ਛਕਾ ਕੇ ਤੇ ਮਹਾਰਾਜ ਦੇ ਲੜ ਲਾਉਂਦੇ।
ਹੂੰ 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 ਹੂੰ
ਤੇ ਅੰਮ੍ਰਿਤ ਇੱਕ ਦਾਤ ਹੈ, ਇਹ ਹਰੇਕ ਥਾਂ ਨਹੀਂ ਮਿਲ ਸਕਦੀ ਜਦ ਤੱਕ ਪੰਜ ਪਿਆਰੇ ਅੰਮ੍ਰਿਤ ਨਹੀਂ ਛਕਾਏ।
ਹੂੰ ਤੇ ਇੱਕ ਵਾਰ ਆਪਣਾ ਨਾਮ ਤੇ ਕਿੱਥੇ ਦੇ ਰਹਿਣ ਵਾਲੇ ਹੋ ਸਾਂਝਾ ਜ਼ਰੂਰ।
ਮੈਂ ਤਾਂ ਨਛੱਤਰ ਸਿੰਘ, ਪਿੰਡ ਝੰਜੇੜੀ, ਤੇ ਸਾਡਾ ਜ਼ਿਲ੍ਹਾ ਹੈਗਾ ਮੋਹਾਲੀ ਤੇ ਖਰੜ ਤਹਿਸੀਲ ਹੈ, ਝੰਜੇੜੀ ਪਿੰਡ।
ਝੰਜੇੜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਹੋਰ ਕੋਈ ਸੰਗਤਾਂ ਨਾਲ ਸਾਂਝਾ ਕਰਨਾ ਚਾਹੋਗੇ ਕੋਈ ਵਿਚਾਰ?
ਸੰਗਤਾਂ ਨੂੰ ਤਾਂ ਅਸੀਂ ਇਹ ਕਹਿੰਦੇ ਵੀ ਜਿਹੜੇ ਕੇਸ ਹੈ,
ਹਾਂਜੀ।
ਉਹਨਾਂ ਨੂੰ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਨੇ ਕੇਸਗੜ੍ਹ ਉਸਦਾ ਨਾਮ ਹੀ ਤਾਂ ਰੱਖਿਆ ਤਾ ਵੀ ਕੇਸਾਂ ਦੀ ਬੇਅਦਬੀ ਨਾ ਕਰੇ। ਕੇਸਗੜ੍ਹ ਦੇ ਨਾਮ ਦੇ ਨਾਲ ਨਾਲ ਜਿਹੜਾ ਗੁਰੂ ਘਰ ਹੈ, ਜਿੱਥੇ ਪੰਜ ਪਿਆਰਿਆਂ ਦੀ ਸਥਾਪਨਾ ਹੋਈ ਹੈ, ਉਸਦਾ ਨਾਮ ਹੀ ਕੇਸਗੜ੍ਹ ਰੱਖਿਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਕਿਉਂਕਿ ਅੱਜ ਕੱਲ੍ਹ ਸਾਡੇ ਜਿਹੜੇ ਸਮਾਜ ਹੈ, ਸਾਡਾ ਸਿੱਖ ਕੌਮ ਹੈ, ਇਹ ਕੇਸਾਂ ਦੀ ਬੇਅਦਬੀ ਬਹੁਤ ਕਰਦਾ ਹੈ ਬੀਬੀਆਂ ਭੈਣਾਂ ਨੂੰ ਕੇਸਾਂ ਨੂੰ।
ਹਾਂਜੀ।
ਅਸੀਂ ਤਾਂ ਉਹਨਾਂ ਨੂੰ ਇਹ ਕਹਿੰਦੇ ਵੀ ਦਸਵੇਂ ਪਾਤਸ਼ਾਹ ਨੇ, ਚਾਰ ਸਾਹਿਬਜ਼ਾਦਿਆਂ ਨੇ, ਇੰਨੇ ਗੁਰੂਆਂ ਨੇ ਸਾਰਿਆਂ ਨੇ ਕੇਸਾਂ ਦੀ ਮਤਲਬ ਸੰਭਾਲ ਵਾਸਤੇ ਬਹੁਤ ਉਹ ਕੀਤਾ ਆਪਣਾ।
ਹੂੰ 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 ਹੂੰ
ਹੁਣ ਇਹ ਸਿੱਖ ਕੌਮ ਦਾ ਇਹੀ ਹੈ ਕਿ ਬੀਬੀਆਂ ਭੈਣੀਆਂ ਰਲ ਕੇ ਔਰ ਆਪਣੇ ਬੱਚਿਆਂ ਨੂੰ ਗਾਂਹ ਨੂੰ ਸਿੱਖੀ ਦਾ ਪਿਆਰ ਦੱਸਿਆ।
ਹੂੰ।
ਪੰਜਾਬੀ ਪੜ੍ਹਾਇਆ, ਪੰਜਾਬੀ ਦੇ ਉਹ ਹੁੰਦੇ ਜਾਂਦੇ ਹੈ, ਪੰਜਾਬੀਆਂ ਨੂੰ ਗੁਰੂ ਨਾਲ ਪਿਆਰ ਕਰੇ।
ਠੀਕ ਹੈ ਜੀ। ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੰਗਤਾਂ ਨੂੰ ਇੱਕ ਵਾਰ ਫਤਿਹ ਦੀ ਸਾਂਝ ਜ਼ਰੂਰ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਉੱਤੇ ਆਉਣਾ ਜੀ?
ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ anandpur sahib ਵਿਖੇ ਖੜੇ ਆ। ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦਾ ਜਿਹੜੀ ਦਰਸ਼ਨ ਡਿਓਢੀ ਹੈ ਤੇ ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਵਿੱਚ ਜਿਹੜੀ ਸੰਗਤ ਨਤਮਸਤਕ ਹੋਣ ਲਈ ਇੱਥੇ ਪਹੁੰਚੀ ਹੈ ਤੇ ਸੰਗਤਾਂ ਨਤਮਸਤਕ ਹੋ ਕੇ ਵਾਪਸ ਵੀ ਪਰਤ ਰਹੀਆਂ ਆ। ਤੇ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਸੰਗਤਾਂ ਦਾ ਜਿਹੜੀ ਕਿੰਨਾ ਸ਼ਰਧਾ ਆ ਤੇ ਇੱਥੇ ਵਿਸਾਖੀ ਦੇ ਮੌਕੇ ਸਾਰੇ ਜਣੇ ਪਹੁੰਚੇ ਆ। ਤੇ ਰਿਪੋਰਟ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹੋ ਜਿਹੀਆਂ ਹੋਰ ਰਿਪੋਰਟਾਂ ਦੇਖਣ ਲਈ ਜੁੜੋ G STAR TV channel ਦੇ ਨਾਲ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਰੋ ਸ਼ੇਅਰ। ਅੱਜ ਦੀ ਰਿਪੋਰਟ ਕੈਮਰਾਮੈਨ ਗਗਨਦੀਪ ਸਿੰਘ ਦੇ ਨਾਲ ਗੁਰਜੀਤ ਸਿੰਘ, G STAR TV.